ਭਾਈ ਦਇਆ ਸਿੰਘ ਅੱਗੇ ਹੋ ਕੇ ਕਹਿੰਦਾ, ਮਹਾਰਾਜ ਇਹ ਕੀ ਕਰ ਰਹੇ ਹੋ? ਗਰੀਬ ਨਵਾਜ਼ ਸਿੰਘ ਸੱਚੇ ਪਾਤਸ਼ਾਹ ਕਹਿੰਦੇ, ਜੋ ਤੁਸੀਂ ਸੋਚ ਰਹੇ ਹੋ ਮੈਂ ਉਹੀ ਕਰ ਰਿਹਾ। ਮਹਾਰਾਜ ਕਿਰਪਾ ਕਰ ਦਿਓ, ਤੁਸੀਂ ਸਾਹਿਬਜ਼ਾਦਿਆਂ ਨੂੰ ਮੈਦਾਨੇ ਜੰਗ ਵਿੱਚ ਨਾ ਭੇਜੋ। ਤੁਹਾਡੇ ਕੋਲ ਬਚੇ ਹੀ ਕੀ ਹੈ? ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਪਤਾ ਨਹੀਂ ਕਿੱਥੇ ਨੇ, ਗੁਰੂ ਕੇ ਮਹਿਲ ਪਤਾ ਨਹੀਂ ਕਿੱਥੇ ਹਨ। ਇਹੋ ਹੀ ਇੱਕ ਨਿਸ਼ਾਨੀ ਹੈ ਤੁਹਾਡੀ। ਗੁਰਮੁਖੋ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਹੋ, ਗੁਰਸਿੱਖੋ ਤੁਸੀਂ ਵੀ ਮੇਰੇ ਪੁੱਤਰ ਹੀ ਹੋ, ਤੁਸੀਂ ਮੇਰੇ ਤੇ ਮੈਂ ਤੁਹਾਡਾ। ਮੈਂ ਅਜੀਤ ਸਿੰਘ ਤੇ ਤੁਹਾਡੇ ਦੇ ਵਿੱਚ, ਅਜੀਤ ਸਿੰਘ, ਜੁਝਾਰ ਸਿੰਘ, ਜੋਰਾਵਰ ਸਿੰਘ, ਫਤਿਹ ਸਿੰਘ ਦੇ ਵਿੱਚ ਔਰ ਤੁਹਾਡੇ ਵਿੱਚ ਮੈਂ ਕੋਈ ਫਰਕ ਨਹੀਂ ਸਮਝਿਆ। ਮੈਨੂੰ ਤੁਸੀਂ ਵੀ ਉਹੋ ਜਿਹੇ ਹੋ, ਅਜੀਤ ਸਿੰਘ ਵੀ ਉਹੋ ਜਿਹੇ ਹੀ ਹੈ। ਸੱਚੇ ਪਾਤਸ਼ਾਹ ਕਦੇ ਫੌਜਾਂ ਦਾ ਮਗਰੋਂ ਖਹਿੜਾ ਛੁੱਟੇਗਾ, ਕਿਤੇ ਪੜਾਅ ਕਰਾਂਗੇ, ਡੇਰਾ ਲਾਵਾਂਗੇ ਜਾ ਕੇ। ਅਜੀਤ ਸਿੰਘ ਜਵਾਨ ਹੈ, ਮੁਖ ਤੇ ਦਾੜ੍ਹੀ ਫੁੱਟ ਰਹੀ ਹੈ। ਸੱਚੇ ਪਾਤਸ਼ਾਹ ਇਹਨਾਂ ਦੀਆਂ ਸ਼ਾਦੀਆਂ ਕਰਾਂਗੇ। ਗੱਜ ਕੇ ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਕਹਿੰਦੇ ਜੋ ਤੁਸੀਂ ਸੋਚ ਰਹੇ ਹੋ ਨਾ, ਮੈਂ ਉਹੀ ਕਰ ਰਿਹਾ। ਗੁਰਮੁਖੋ, ਜਦੋਂ ਬੱਚੇ ਜਵਾਨ ਹੋ ਜਾਂਦੇ, ਮਾਤਾ ਪਿਤਾ ਦੇ ਮਨ ਵਿੱਚ ਬੜੇ ਚਾਅ ਹੁੰਦੇ ਆ, ਮੇਰਾ ਪੁੱਤ ਜਵਾਨ ਹੋ ਗਿਆ, ਮੈਂ ਇਹਦੇ ਵਾਸਤੇ ਆਹ ਕਰਾਂਗਾ। ਬੜੇ ਚੌ ਛਪੋਈ ਫਿਰਦੇ ਹੁੰਦੇ ਆ ਮਾਤਾ ਪਿਤਾ, ਮੈਂ ਇਹਦੀ ਏਦਾਂ ਸ਼ਾਦੀਆਂ ਕਰਾਂਗਾ, ਇਉਂ ਘੋੜੀ ਚੜਾਵਾਂਗਾ। ਤੋ ਸਾਧ ਸੰਗਤ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਦਇਆ ਸਿੰਘਾ, ਜੋ ਤੁਸੀਂ ਸੋਚ ਰਹੇ ਹੋ ਮੈਂ ਉਹੀ ਕਰ ਰਿਹਾ ਹਾਂ। ਮਹਾਰਾਜ ਤੁਸੀਂ ਤੇ ਮੈਦਾਨੇ ਜੰਗ ਵਿੱਚ ਭੇਜ ਰਹੇ ਹੋ। ਕਹਿੰਦੇ ਮੇਰਾ ਲਾਲ ਅਜੀਤ ਸਿੰਘ, ਤੁਸੀਂ ਸੋਚ ਰਹੇ ਹੋ ਵੱਡਾ ਹੋ ਗਿਆ, ਇਹਦੀ ਸ਼ਾਦੀ ਕਰਨੀ ਹੈ, ਕਿਤੇ ਡੇਰਾ ਕਰਾਂਗੇ, ਪਰ ਮੈਂ ਇਹਦੀ ਸ਼ਾਦੀ ਅੱਜ ਹੀ ਕਰ ਰਿਹਾ। ਗੱਜ ਕੇ ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਮਹਾਰਾਜ ਕਹਿੰਦੇ ਮੈਨੂੰ ਵਧਾਈਆਂ ਦਿਓ, ਤੁਸੀਂ ਰੋਕੋ ਨਾ। ਗੱਜ ਕੇ ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਮਹਾਰਾਜ ਵਧਾਈ ਕਿਸ ਗੱਲ ਦੀ, ਕਿਸ ਗੱਲ ਦੀ ਵਧਾਈ ਦਈਏ? ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਭਾਈ ਦਇਆ ਸਿੰਘ ਨੂੰ, ਪ੍ਰਾਣਾਂ ਤੋਂ ਪਿਆਰੇ ਸਿੱਖਾਂ ਨੂੰ ਇਉਂ ਕਹਿ ਰਹੇ ਹਨ, ਮੈਨੂੰ ਦਿਓ ਵਧਾਈਆਂ ਜੀ, ਲਾਲ ਮੇਰਾ ਮੌਤ ਵਿਆਹ ਵਣ ਚੱਲਿਆ। ਦਿਓ ਵਧਾਈਆਂ ਜੀ, ਲਾਲ ਮੇਰਾ ਮੌਤ ਵਿਆਹ ਵਣ।